ਨਾਵਲ: ਨਵਾਂ ਜਨਮ, ਭਾਗ 13। ਸਗੋਂ ਘਰ ਹੀ ਰਹਿਣਾ ਤੇ ਮੰਜੇ ਉੱਤੇ ਚਾਦਰ ਓੜ੍ਹ ਕੇ ਲੇਟਿਆ ਰਹਿਣਾ ਚਾਹੁੰਦਾ ਸਾਂ। ਮੈਨੂੰ ਆਪਣਾ ਅੱਗਾ ਜਾਂ ਪਿੱਛਾ ਕੁਝ ਵੀ ਨਹੀਂ ਦਿਸਦਾ ਸੀ। ਮੈਨੂੰ ਇਉਂ ਲੱਗ ਰਿਹਾ ਸੀ ਕਿ ਦਿੱਲੀ ਨੇ ਮੈਨੂੰ ਝੱਲਣਾ ਨਹੀਂ ਤੇ ਮੈਨੂੰ ਨੌਕਰੀ ਮਿਲਣੀ ਨਹੀਂ। ਦਿੱਲੀ ਕੀ, ਕੋਈ ਵੀ ਥਾਂ ਮੈਨੂੰ ਝੱਲਦੀ ਨਹੀਂ ਸੀ। ਮੈਂ ਇਸ ਸੰਸਾਰ ਤੋਂ ਧੱਕਿਆ ਤੇ ਦੁਰਕਾਰਿਆ ਹੋਇਆ ਬੰਦਾ ਸਾਂ। ਕਿਤੋਂ ਵੀ ਢੋਈ ਨਹੀਂ ਸੀ। ਰੁਜ਼ਗਾਰ ਆਦਿ ਤਾਂ ਉਂਜ ਹੀ ਮੇਰੀ ਕਿਸਮਤ ਵਿੱਚ ਕੋਈ ਨਹੀਂ ਸੀ। ਪਰ ਮੈਂ ਆਪਣੇ ਮਨ ਦੀ ਹਾਲਤ ਕਿਸੇ ਨੂੰ ਦੱਸਦਾ ਨਹੀਂ ਸਾਂ। ਸਮਝ ਹੀ ਨਹੀਂ ਸੀ ਸਕਦਾ ਕੋਈ। ਸਭ ਨੇ ਇਹੋ ਕਹਿਣਾ ਸੀ ਕਿ ਮੈਂ ਜਾਣ-ਬੁੱਝ ਕੇ ਟਲਦਾ ਤੇ ਕੰਮ ਤੋਂ ਕੰਨੀਂ ਕਤਰਾਉਂਦਾ ਹਾਂ। ਹੱਡਾਂ ਵਿੱਚ ਹਰਾਮ ਹੈ ਤੇ ਵਿਹਲਾ ਹਿੱਲਿਆ ਹੋਇਆ ਹਾਂ। ਜਦ ਵੀ ਕੰਮ ਮਿਲਦਾ ਹੈ, ਮੈਂ ਮੂੰਹ ਭੁਆ ਲੈਂਦਾ ਤੇ ਫੇਰ ਬੇਰੁਜ਼ਗਾਰ ਹੋਣ ਦਾ ਰੌਲਾ ਪਾਉਂਦਾ ਰਹਿੰਦਾ ਹਾਂ। ਸੋ ਨਾ ਚਾਹੁੰਦਿਆਂ ਹੋਇਆਂ ਵੀ ਮੈਂ ਦਿੱਲੀ ਜਾਣਾ ਚਾਹੁੰਦਾ ਸਾਂ। ਵੀਰਵਾਰ, 31 ਅਗਸਤ, ਰਾਤ ਦੀ ਗੱਡੀ ਜਾਣ ਲਈ ਮੈਂ ਆਪਣੀ ਤਿਆਰੀ ਕਰਨ ਲੱਗਾ। ਆਖ਼ਿਰ ਸ਼ਾਮ ਹੌਲੀ-ਹੌਲੀ ਕਾਲੀ ਹੁੰਦੀ ਚਲੀ ਗਈ। ਗੱਡੀ 10 ਜਾਂ 10:15 ਸਟੇਸ਼ਨ ਉੱਤੇ ਆਉਂਦੀ ਸੀ। ਹੁਣ 8 ਵੱਜ ਚੁੱਕੇ ਸਨ। ਆਪਣੇ ਮਨ ਨੂੰ ਜੋੜ-ਜਾੜ ਮੈਂ ਜਾਣ ਜੋਗੀ ਤਾਕਤ ਨੂੰ ਇਕੱਠਾ ਕਰਨਾ ਚਾਹੁੰਦਾ ਤੇ ਜਾਣ ਲਈ ਤਿਆਰ ਹੁੰਦਾ ਕੱਪੜੇ ਆਦਿ ਪਾ ਰਿਹਾ ਸਾਂ। ਸਟੇਸ਼ਨ ਤੱਕ ਛੱਡਣ ਲਈ ਮੇਰੇ ਦੋ ਭਰਾ ਵੀ ਨਾਲ ਤਿਆਰ ਹੋ ਰਹੇ ਸਨ। ਤੁਰਨ ਵੇਲੇ ਪਤਲੂਨ ਕਮੀਜ਼ ਦੇ ਹੇਠਾਂ ਪਹਿਨ ਲਈ ਸੀ ਤੇ ਉਵੇਂ ਹੀ ਤੁਰਨ ਲੱਗਾ ਸਾਂ। ਮੇਰੇ ਭਰਾ ਆਖਣ ਲੱਗੇ ਕਿ ਇਸ ਤਰ੍ਹਾਂ ਠੀਕ ਨਹੀਂ ਹੈ, ਪਤਲੂਨ ਮੈਨੂੰ ਕਮੀਜ਼ ਦੇ ਉੱਪਰ ਹੀ ਪਹਿਨਣੀ ਚਾਹੀਦੀ ਹੈ। ਇਉਂ ਉਹਨਾਂ ਨੂੰ ਮੇਰੇ ਮਨ ਵਿੱਚ ਨਿਰਉਤਸ਼ਾਹੀ ਨਜ਼ਰ ਆਉਂਦੀ। ਉਹ ਮੈਨੂੰ ਚੜ੍ਹਦੀ ਕਲਾ ਵਿੱਚ ਹੀ ਘਰੋਂ ਭੇਜਣਾ ਚਾਹੁੰਦੇ ਸਨ। ਉਹਨਾਂ ਦਾ ਲੱਖਣ ਠੀਕ ਸੀ, ਮੇਰੇ ਵਿੱਚ ਉਤਸ਼ਾਹ ਨਹੀਂ ਸੀ। ਤਦ ਵੀ ਉਹਨਾਂ ਦੇ ਕਹੇ-ਕੁਹਾਏ ਕਮੀਜ਼ ਪਤਲੂਨ ਦੇ ਅੰਦਰ ਕਰ ਮੈਂ ਉੱਤੋਂ ਪੇਟੀ ਬੰਨ੍ਹ ਲਈ ਤੇ ਵਿੱਚੋਂ ਢਿੱਲਾ ਹੁੰਦਾ ਹੋਇਆ ਵੀ ਬਾਹਰੋਂ ਚੁਸਤ ਦਿਸਣ ਲੱਗਾ। ਗਲੀ ਵਿੱਚ ਹਨੇਰਾ ਸੀ ਤੇ ਕਾਲੀ-ਕਾਲੀ ਚੁੱਪ ਸੀ। ਮੈਂ ਉਸ ਚੁੱਪ ਵਿੱਚ ਬੋਝਲ-ਬੋਝਲ ਕਦਮ ਪੁੱਟ ਰਿਹਾ ਸਾਂ ਤੇ ਬਿਨਾਂ ਆਸ ਤੇ ਬਿਨਾਂ ਭਵਿੱਖ ਦੇ ਤੁਰਨ ਲਈ ਮਜਬੂਰ ਸਾਂ। ਮੈਂ ਦਿਲ ਦੀ ਸਾਰੀ ਤਾਕਤ ਲਾ ਕੇ ਆਪਣਾ ਆਪ ਧੂਹ ਰਿਹਾ ਸਾਂ। ਕੋਈ ਉਤੇਜਨਾ ਨਹੀਂ ਸੀ। ਮੈਨੂੰ ਆਪਣੇ ਪੈਰ ਜ਼ਮੀਨ ਵਿੱਚ ਧਸੇ ਪ੍ਰਤੀਤ ਹੋ ਰਹੇ ਸਨ। ਘਰ ਤੋਂ ਥੋੜ੍ਹਾ ਦੂਰ ਆ ਕੇ ਮੈਂ ਪਿੱਛੇ ਮੁੜ ਕੇ ਦੇਖਣਾ ਚਾਹਿਆ। ਕਾਲੀ-ਕਾਲੀ ਗਲੀ ਵਿੱਚ ਘਰ ਦਾ ਬੂਹਾ ਆਪਣੇ ਅੰਦਰ ਦੇ ਚਾਨਣ ਨਾਲ ਮੱਧਮ ਸੀ ਤੇ ਡੌਰ-ਭੌਰ ਤੇ ਚੁੱਪ-ਚਪੀਤਾ ਸੁੰਨ-ਮੁੰਨ ਤੱਕ ਰਿਹਾ ਸੀ।
ਪਰ ਮੈਂ ਝੱਟ ਹੀ ਮੂੰਹ ਭੁਆ ਕੇ ਅੱਗੇ ਵੱਲ ਕਰ ਲਿਆ। ਮੇਰੇ ਪਿੱਛੇ ਮੇਰੇ ਭਰਾ ਸਾਮਾਨ ਚੁੱਕੀ ਆ ਰਹੇ ਸਨ। ਪਿੰਡੋਂ ਬਾਹਰ ਆਇਆ ਤਾਂ ਘਰ ਦਾ ਮੋਹ ਕੁਝ ਘਟਣ ਲੱਗਾ। ਹੁਣ ਮੇਰੀਆਂ ਅੱਖਾਂ ਸਾਹਮਣੇ ਦਿੱਲੀ ਦੇ ਹੀ ਨੈਣ-ਨਕਸ਼ ਉੱਭਰ-ਉੱਭਰ ਆ ਰਹੇ ਸਨ। ਸਾਫ਼ ਸ਼ਕਲ ਕੋਈ ਨਹੀਂ ਸੀ, ਨਾ ਹੀ ਕੋਈ ਸਾਫ਼ ਮੂੰਹ। ਕਦੇ ਲਾਲ ਕਿਲ੍ਹਾ ਦਿਸਦਾ, ਕਦੇ ਕੁਤਬ ਦੀ ਲਾਠ ਦਿਸਦੀ, ਕਦੇ ਬਾਜ਼ਾਰਾਂ ਦਾ ਸ਼ੋਰ ਤੇ ਭੀੜ, ਕਦੇ ਸਿਰਫ਼ ਸਟੇਸ਼ਨ ਹੀ। ਕਦੇ ਉਹ ਛਾਪਾਖ਼ਾਨਾ ਮੇਰੀ ਕਲਪਨਾ ਵਿੱਚ ਉੱਭਰਦਾ ਜਿੱਥੇ ਨੌਕਰੀ ਕਰਨੀ ਸੀ। ਪਰ ਛਾਪਾਖ਼ਾਨਾ ਦੇਖਦਿਆਂ ਹੀ ਮੈਨੂੰ ਡਰ ਲੱਗ ਰਿਹਾ ਸੀ, ਕਿਤੇ ਉਹਦੀਆਂ ਡੈਣਾਂ ਵਰਗੀਆਂ ਕਾਲੀਆਂ ਮਸ਼ੀਨਾਂ ਮੈਨੂੰ ਸਾਰੇ ਨੂੰ ਹੀ ਨਾ ਖਾ ਜਾਣ। ਅਸੀਂ ਸਟੇਸ਼ਨ ਪਹੁੰਚ ਗਏ। ਨਿੰਮ੍ਹਾ-ਨਿੰਮ੍ਹਾ ਚਾਨਣ ਚੁੱਕੀ, ਭਾਰੇ-ਭਾਰੇ ਕਦਮਾਂ ਨਾਲ ਸਟੇਸ਼ਨ ਉੱਤੇ ਗੱਡੀ ਆਈ ਤੇ ਹੌਲੀ-ਹੌਲੀ ਹੁੰਦੀ ਪਲੇਟਫ਼ਾਰਮ ਉੱਤੇ ਰੁਕ ਗਈ। ਜਿਵੇਂ ਉਹਨੇ ਥੱਕ-ਟੁੱਟ ਕੇ ਦਿਲ ਹਾਰਿਆ ਹੋਇਆ ਸੀ ਤੇ ਉਹ ਵੀ ਅੱਗੇ ਦਿੱਲੀ ਵੱਲ ਨੂੰ ਜਾਣਾ ਨਹੀਂ ਚਾਹੁੰਦੀ ਸੀ। ਨਾ ਚਾਹੁੰਦਿਆਂ ਹੋਇਆਂ ਵੀ ਮੈਂ ਥੱਕੇ-ਟੁੱਟੇ ਤੇ ਹਾਰੇ ਦਿਲ ਨਾਲ ਗੱਡੀ ਵਿੱਚ ਸਵਾਰ ਹੋਇਆ। ਮੇਰੇ ਭਰਾਵਾਂ ਨੇ ਮੇਰਾ ਸਾਮਾਨ ਗੱਡੀ ਵਿੱਚ ਰੱਖ ਦਿੱਤਾ। ਦੂਰ ਹਨੇਰੇ ਵਿੱਚ ਹਰੀ ਬੱਤੀ ਨੇ ਤੁਰਨ ਦਾ ਹੁਕਮ ਦੇ ਦਿੱਤਾ ਤੇ ਇੰਜਣ ਵੱਲ ਹੁੰਗਾਰਾ ਲੈਣ ਲਈ ਆਸ ਨਾਲ ਤੱਕ ਰਹੀ ਸੀ। ਇੰਜਣ ਨੇ ਇੱਕ ਥੱਕੀ-ਟੁੱਟੀ ਤੇ ਹਾਰੀ-ਹਾਰੀ ਜਿਹੀ ਕੂਕ ਮਾਰੀ ਤੇ ਨਾ ਚਾਹੁੰਦਿਆਂ ਹੋਇਆਂ ਵੀ ਉਸ ਅੱਗੇ ਚੱਲਣ ਲਈ ਹਾਂ ਜਤਲਾਈ। ਪਲੇਟਫ਼ਾਰਮ ਮੱਧਮ-ਮੱਧਮ ਚਾਨਣ ਵਿੱਚ ਖ਼ਾਮੋਸ਼ ਸੀ ਤੇ ਨਿਰ-ਜਿੰਦ ਤੇ ਹਾਰੇ-ਹਾਰੇ ਦਿਲ ਨਾਲ ਤੱਕ ਰਿਹਾ ਸੀ। ਮੈਂ ਬਾਰੀ ਵਿੱਚ ਖਲੋਤਾ ਆਪਣੇ ਭਰਾਵਾਂ ਵੱਲ ਤੱਕ ਰਿਹਾ ਸਾਂ, ਜੋ ਪਲੇਟਫ਼ਾਰਮ ਦੀ ਬੱਜਰੀ ਉੱਤੇ ਚੁੱਪ-ਚਾਪ ਜਿਹੇ ਖੜ੍ਹੇ ਸਨ ਤੇ ਮੈਨੂੰ ਵਿਦਾ ਕਰ ਰਹੇ ਸਨ। ਆਖ਼ਿਰ ਗਾਰਡ ਨੇ ਵਿਸਲ ਦਿੱਤੀ ਤੇ ਨਾਲ ਹੀ ਹਰੀ ਬੱਤੀ ਲਹਿਰਾਈ। ਹਲਕੀ ਜਿਹੀ ਕੂਕ ਮਾਰ ਕੇ ਗੱਡੀ ਨੇ ਤੁਰਨ ਦੀ ਹਰਕਤ ਕੀਤੀ। ਇੰਜਣ ਹੰਭਿਆ ਹੋਇਆ ਸੀ ਤੇ ਸਾਰਾ ਜ਼ੋਰ ਲਗਾ ਕੇ ਆਪਣੀਆਂ ਕਦਮਾਂ ਪੁੱਟ ਰਿਹਾ ਸੀ। ਇਹ ਆਵਾਜ਼ ਆ ਰਹੀ ਸੀ, ਸ਼ਕ-ਸ਼ਕ, ਸ਼ਕ-ਸ਼ਕ-ਸ਼ਕ-ਸ਼ਕ। ਤੇ ਨਾ ਚਾਹੁੰਦਿਆਂ ਹੋਇਆਂ ਵੀ ਗੱਡੀ ਦਿੱਲੀ ਵੱਲ ਰਵਾਨਾ ਹੋਈ। ਗੱਡੀ ਵਿੱਚ ਸਵੇਰ ਹੋਈ ਤਾਂ ਨਿੱਕੀਆਂ-ਨਿੱਕੀਆਂ ਕਣੀਆਂ ਸਨ, ਬੱਦਲ ਛਾਏ ਹੋਏ ਸਨ। ਸਮਾਂ ਠੰਡਾ ਤੇ ਸ਼ੀਤਲ ਸੀ ਤੇ ਹੁੰਮਸ ਮਰਿਆ ਹੋਇਆ ਸੀ। ਕਣੀਆਂ ਨਾਲ ਰੇਲ ਦੀ ਬਾਰੀ ਗਿੱਲੀ ਹੋਈ-ਹੋਈ ਸੀ। ਦਿੱਲੀ ਦਾ ਵੱਡਾ ਸਟੇਸ਼ਨ ਆਇਆ ਤਾਂ ਕਣੀਆਂ ਉਸੇ ਤਰ੍ਹਾਂ ਹੀ ਸਨ ਤੇ ਗੱਡੀ ਵਿੱਚੋਂ ਲਹਿੰਦੇ ਲੋਕੀਂ ਮੀਂਹ ਵਿੱਚ ਭਿੱਜ ਰਹੇ ਸਨ, ਕਿਉਂਕਿ ਗੱਡੀ ਇੱਕ ਅਜਿਹੇ ਪਲੇਟਫ਼ਾਰਮ ਉੱਤੇ ਲੱਗੀ ਸੀ ਜਿੱਥੇ ਛੱਤ ਨਹੀਂ ਸੀ। ਮੈਂ ਆਪਣੇ ਆਪ ਸਾਮਾਨ ਉਤਾਰ ਕੇ ਪੁਲ ਵੱਲ ਜਾਣ ਦਾ ਯਤਨ ਕੀਤਾ। ਫਿਰ ਇੱਕ ਕੁਲੀ ਨੇ ਆ ਕੇ ਮੈਥੋਂ ਸੂਟਕੇਸ ਫੜ ਲਿਆ। ਬੈਗ ਵੀ ਫੜਨਾ ਚਾਹੁੰਦਾ ਸੀ, ਪਰ ਮੈਂ ਦਿੱਤਾ ਨਹੀਂ ਸੀ।
ਬਿਸਤਰਾ ਹੈ ਹੀ ਨਹੀਂ ਸੀ। ਸ਼ਾਇਦ ਮੈਂ ਸੂਟਕੇਸ ਵਿੱਚ ਹੀ ਬਿਸਤਰਾ ਪਾ ਲਿਆ ਸੀ, ਇੱਕ ਦਰੀ ਤੇ ਇੱਕ ਚਾਦਰ। ਉਸ ਕੁਲੀ ਨਾਲੋਂ ਮੈਂ ਆਪਣੇ ਆਪ ਨੂੰ ਮਾੜਾ-ਮੋਟਾ ਵੀ ਵੱਡਾ ਨਹੀਂ ਸਾਂ ਸਮਝਦਾ। ਮੈਨੂੰ ਹਰ ਕੋਈ ਆਪਣੇ ਨਾਲੋਂ ਵੱਡਾ ਨਜ਼ਰ ਆ ਰਿਹਾ ਸੀ। ਕੁਲੀ ਨੂੰ ਮੇਰੇ ਵਿੱਚ ਆਮ ਵਾਂਗੂੰ "ਓ ਕੁਲੀ" ਜਾਂ "ਓ ਕੁਲੀ" ਆਖ ਕੇ ਸੱਦਣ ਜੋਗੀ ਹਿੰਮਤ ਹੀ ਬਾਕੀ ਨਹੀਂ ਸੀ। ਪੁਲ ਉੱਤੇ ਮੈਂ ਲੰਘਦੇ ਲੋਕਾਂ ਨੂੰ ਇਸ ਤਰ੍ਹਾਂ ਤੱਕ ਰਿਹਾ ਸਾਂ, ਜਿਵੇਂ ਉਹ ਵੀ ਸਭ ਖੁਸ਼-ਨਸੀਬ ਹਨ ਤੇ ਮੇਰੇ ਨਾਲੋਂ ਚੰਗੇ ਹਨ। ਮੈਂ ਸਭਨਾਂ ਨਾਲੋਂ ਬਦਨਸੀਬ ਤੇ ਮਰਿਆ-ਮੁੱਕਿਆ ਹੋਇਆ ਹਾਂ। ਉਹਨਾਂ ਦੇ ਪੈਰਾਂ ਦੀ ਧੂੜ ਵੀ ਮੈਥੋਂ ਲੱਖਾਂ ਦਰਜੇ ਚੰਗੀ ਹੈ। ਦਿੱਲੀ ਚਾਂਦਨੀ ਚੌਕ ਵਿੱਚ ਇੱਕ ਛੋਟੀ ਜਿਹੀ ਮਾਰਕੀਟ ਵਿੱਚ ਕਿਤਾਬਾਂ ਦੀ ਇੱਕ ਹੱਟੀ ਸੀ। ਦੀਦਾਰ ਨੇ ਚਿੱਠੀ ਵਿੱਚ ਲਿਖਿਆ ਸੀ, ਉਹ ਮਾਡਲ ਟਾਊਨ ਰਹਿੰਦਾ ਹੈ ਤੇ 10 ਵਜੇ ਸਵੇਰ ਤੋਂ ਸ਼ਾਮ ਤੱਕ ਦਫ਼ਤਰ ਵਿੱਚ ਹੁੰਦਾ ਹੈ। ਜੇ ਸਵੇਰੇ ਆਵਾਂ ਤਾਂ ਗੱਡੀ ਤੋਂ ਉਤਰਦੇ ਸਾਰ ਹੀ ਮੈਂ ਉਸ ਦੁਕਾਨ 'ਤੇ ਪਹੁੰਚ ਜਾਵਾਂ, ਉਹ ਮੈਨੂੰ ਉੱਥੋਂ ਲੈ ਲਵੇਗਾ। ਦੁਕਾਨ ਸਟੇਸ਼ਨ ਦੇ ਨੇੜੇ ਹੀ ਸੀ। ਸਟੇਸ਼ਨੋਂ ਬਾਹਰ ਆ ਕੇ ਮੈਂ ਇੱਕ ਰਿਕਸ਼ੇ ਵਿੱਚ ਸਵਾਰ ਹੋਇਆ। ਫਟ-ਫਟ ਕਰਦੇ ਆਟੋ-ਰਿਕਸ਼ਾ ਵੀ ਉੱਥੇ ਆ ਖਲੋਤੇ ਸਨ, ਜੋ ਝੱਟ ਕਿਸੇ ਨੂੰ ਇੱਕ ਥਾਂ ਤੋਂ ਦੂਜੀ ਥਾਂ 'ਤੇ ਲੈ ਜਾਂਦੇ ਸਨ। ਪਰ ਮੈਂ ਸਾਈਕਲ ਰਿਕਸ਼ਾ ਵਿੱਚ ਹੀ ਮਰਿਆਂ ਵਾਂਗ ਬਹਿ ਗਿਆ ਸਾਂ ਤੇ ਅੱਗੇ ਵਧ ਕੇ ਚੇਤੰਨ ਹੋ ਕੇ ਹੋਰ ਕੁਝ ਪੁੱਛ ਨਹੀਂ ਸਕਿਆ ਸਾਂ। ਇਹ ਰਿਕਸ਼ਾ ਵਾਲਾ ਵੀ ਆਪਣੇ ਆਪ ਹੀ ਮੇਰੇ ਨਜ਼ਦੀਕ ਆ ਗਿਆ ਸੀ ਤੇ ਮੈਨੂੰ ਪੁੱਛਣ ਲੱਗ ਪਿਆ ਸੀ। ਉਂਜ ਵੀ ਮੈਨੂੰ ਅੱਜ-ਕੱਲ੍ਹ ਗ਼ਰੀਬ ਲੋਕ ਤੇ ਸੁਸਤ ਜਿਹਾ ਚੱਲਦੀਆਂ ਚੀਜ਼ਾਂ ਹੀ ਚੰਗੀਆਂ ਲੱਗਦੀਆਂ ਸਨ। ਅਮੀਰ ਲੋਕ ਤੇ ਚੁਸਤ ਚੀਜ਼ਾਂ ਮੈਨੂੰ ਉਦਾਸ ਕਰ ਰਹੀਆਂ ਸਨ। ਮੈਂ ਉਹਨਾਂ ਤੋਂ ਅੱਖ ਚੁਰਾਉਂਦਾ ਤੇ ਦੂਰ-ਦੂਰ ਹੀ ਰਹਿੰਦਾ ਸਾਂ। ਰਿਕਸ਼ਾ ਵਿੱਚ ਮੈਂ ਗਰਦਨ ਸੁੱਟੀ ਵੱਡੇ-ਵੱਡੇ ਬਾਜ਼ਾਰਾਂ ਵਿੱਚੋਂ ਹੌਲੀ-ਹੌਲੀ ਜਾ ਰਿਹਾ ਸਾਂ। ਉੱਚੀਆਂ-ਉੱਚੀਆਂ ਬਿਲਡਿੰਗਾਂ ਮੈਨੂੰ ਹੋਰ ਨੀਵਾਂ ਕਰ ਰਹੀਆਂ ਸਨ ਤੇ ਮੇਰੇ ਮਨ ਵਿੱਚ ਉੱਕਾ ਹੀ ਇੱਕ ਨਾਚੀਜ਼ ਜਿਹੇ ਹੋਣ ਦਾ ਅਹਿਸਾਸ ਪੈਦਾ ਕਰ ਰਹੀਆਂ ਸਨ। ਮੈਂ ਉਹਨਾਂ ਵੱਲ ਤੱਕਦਾ ਨਹੀਂ ਸਾਂ। ਉਹ ਆਪ ਹੀ ਮੇਰੇ ਵੱਲ ਤੱਕਦੀਆਂ ਤੇ ਮੈਨੂੰ ਮਜ਼ਾਕ ਕਰ ਰਹੀਆਂ ਸਨ। ਮੈਨੂੰ ਆਪਣਾ ਰਿਕਸ਼ਾ ਵਾਲਾ ਵੀ ਆਪਣੇ ਨਾਲੋਂ ਚੰਗਾ ਤੇ ਚੇਤੰਨ ਨਜ਼ਰ ਆ ਰਿਹਾ ਸੀ। ਪਰ ਮੈਂ ਬਿਲਕੁਲ ਚੁੱਪ ਸਾਂ ਤੇ ਗਰਦਨ ਸੁੱਟੀ ਬੈਠਾ ਸਾਂ। ਮੇਰੇ ਨਾਲ ਮੇਰੇ ਦਿਲ ਦਾ ਗ਼ਮ ਵੀ ਦਿੱਲੀ ਆ ਗਿਆ ਸੀ। ਦੁਕਾਨ 'ਤੇ ਪਹੁੰਚਿਆ। 10 ਵਜੇ ਤੋਂ ਮਗਰੋਂ ਦੀਦਾਰ ਨੂੰ ਟੈਲੀਫ਼ੋਨ ਕਰਨਾ ਚਾਹਿਆ। ਪਤਾ ਲੱਗਾ ਕਿ ਉਹ ਅਜੇ ਦਫ਼ਤਰ ਨਹੀਂ ਆਇਆ ਹੋਵੇਗਾ, ਕਿਉਂਕਿ 10 ਵਜੇ ਹੀ ਦਫ਼ਤਰ ਆਉਣਾ ਉਹਦੇ ਲਈ ਜ਼ਰੂਰੀ ਨਹੀਂ ਸੀ। 10, 11, 12, ਇੱਕ। ਉਸ ਲਈ ਸਭ ਠੀਕ ਹੈ। ਉਸ ਦਾ ਕੰਮ ਹੀ ਐਸਾ ਹੈ। ਮੌਜੀ ਕਿਸਮ ਦਾ ਬੰਦਾ ਹੈ।
ਉਂਜ ਵੀ ਲਗਭਗ ਰੋਜ਼ ਹੀ ਉਹ ਇੱਥੋਂ ਹੋ ਕੇ ਜਾਂਦਾ ਹੈ। ਅੱਵਲ ਤਾਂ ਉਹ ਇੱਥੇ ਦੋਵੇਂ ਵੇਲੇ ਆਉਂਦਾ ਹੈ, ਜਾਂਦਾ ਵੀ ਤੇ ਆਉਂਦਾ ਵੀ। ਨਹੀਂ ਤਾਂ ਉਸਦਾ ਇੱਕ ਚੱਕਰ ਤਾਂ ਘੱਟੋ-ਘੱਟ ਜ਼ਰੂਰੀ ਹੈ। ਭਾਵੇਂ ਹੁਣੇ ਹੀ ਪਹੁੰਚ ਜਾਵੇ, ਉਸਦਾ ਰਸਤਾ ਇਹ ਈ ਐ, ਲਾਲ ਕਿਲ੍ਹੇ ਤੋਂ ਅੱਗੋਂ ਦੀ। ਨਾ ਆਇਆ ਤਾਂ ਕੁਝ ਉਡੀਕ ਕੇ ਟੈਲੀਫ਼ੂਨ ਹੋ ਜਾਵੇਗਾ। ਗੱਲਾਂ ਹੋ ਰਹੀਆਂ ਸਨ ਕਿ ਝੱਟ ਦੀਦਾਰ ਆ ਗਿਆ ਤੇ ਮੈਨੂੰ ਦੇਖ ਕੇ ਆਖਣ ਲੱਗਾ, "ਮੈਨੂੰ ਇਹੋ ਹੀ ਆਸ ਸੀ।" ਉਹ ਮੈਨੂੰ ਦੇਖ ਕੇ ਖ਼ੁਸ਼ ਸੀ ਤੇ ਵਾਰ-ਵਾਰ ਕਹਿ ਰਿਹਾ ਸੀ, "ਬਹੁਤ ਚੰਗਾ ਕੀਤਾ।" ਜਿਸ ਪ੍ਰਕਾਸ਼ਨ ਫਰਮ ਵਿੱਚ ਮੈਂ ਨੌਕਰੀ ਕਰਨ ਲਈ ਆਇਆ ਸਾਂ, ਉਹ ਕਸ਼ਮੀਰੀ ਗੇਟ ਸੀ। ਕਸ਼ਮੀਰੀ ਗੇਟ ਇੱਥੋਂ ਚਾਂਦਨੀ ਚੌਕ ਤੋਂ ਨਜ਼ਦੀਕ ਹੀ ਸੀ, ਪੁਲ ਲੰਘ ਕੇ ਪਰਲੇ ਪਾਸੇ। ਚਾਹ ਆਦਿ ਮੈਂ ਆਉਂਦੇ ਸਾਰ ਦੁਕਾਨ ਵਿੱਚ ਪੀ ਲਈ ਸੀ। ਦੀਦਾਰ ਦੀ ਖ਼ਾਹਿਸ਼ ਸੀ ਕਿ ਸਭ ਤੋਂ ਪਹਿਲਾਂ ਉਸ ਪਾਸੇ ਹੀ ਪਤਾ ਕਰਨ ਲਈ ਜਾਇਆ ਜਾਵੇ, ਦਫ਼ਤਰ ਫੇਰ ਹੀ ਜਾਵੇ ਉਹ। ਸ਼ਾਇਦ ਹੁਣੇ ਹੀ ਕੰਮ ਬਣ ਜਾਵੇ। ਉਹਨੂੰ ਮੈਨੂੰ ਛੇਤੀ ਤੋਂ ਛੇਤੀ ਕੰਮ ਉੱਤੇ ਲੁਆ ਦੇਣ ਨਾਲ ਬਹੁਤ ਹੀ ਖ਼ੁਸ਼ੀ ਹੋਣੀ ਸੀ। ਉਹ ਇਹ ਵੀ ਸੋਚ ਰਿਹਾ ਸੀ ਕਿ ਜੇ ਮੈਂ ਅੱਜ ਹੀ, ਪਹਿਲੀ ਤਰੀਕ ਹੀ ਕੰਮ ਉੱਤੇ ਲੱਗ ਜਾਵਾਂ ਤਾਂ ਬਹੁਤ ਹੀ ਚੰਗਾ ਹੋਵੇਗਾ ਤੇ ਅੱਜ ਹੀ ਆਉਣਾ ਸਫ਼ਲ ਹੋ ਜਾਵੇ। ਇਉਂ ਮੇਰਾ ਇਹ ਵੀ ਦਿਨ ਖ਼ਰਾਬ ਨਹੀਂ ਹੋਣਾ ਸੀ। ਪਹਿਲੇ ਦਿਨ ਹੀ ਆਉਂਦੀ ਸਾਰ ਤਨਖ਼ਾਹ ਪੈਣ ਲੱਗ ਜਾਣੀ ਸੀ। ਨਾਲੇ ਪਹਿਲੀ ਤੋਂ ਪਹਿਲੀ ਤੱਕ ਹਿਸਾਬ ਵੀ ਠੀਕ ਰਹਿਣਾ ਸੀ। ਮਹੀਨਾ ਭੁਰਨਾ ਵੀ ਨਹੀਂ ਸੀ। ਧੰਨਵਾਦ।